ਜੁਡੀਸ਼ੀਅਲ ਕੋਰਟ ਸਬ ਡਿਵੀਜ਼ਨ ਪਾਇਲ ਵਿਖੇ ਅੱਜ ਇੱਥੇ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕਾਂ ਦੇ ਜੋ ਪੈਂਡਿੰਗ ਕੇਸਸ ਨੇ, ਜੋ ਲੋਕਾਂ ਦੇ ਕੇਸ ਲੰਮੇ ਸਮੇਂ ਤੋਂ ਲਟਕ ਰਹੇ ਅ, ਰਹੇ ਕੇਸ ਨੇ, ਉਹਨਾਂ ਦਾ ਨਿਪਟਾਰਾ ਕੀਤਾ ਗਿਆ। ਇਸ ਕੋਰਟ ਦੇ ਵਿੱਚ ਅ, ਮੀਨਾਕਸ਼ੀ ਮਹਾਜਨ ਏ ਏ ਸੀ ਜੇ ਸਬ ਡਿਵੀਜ਼ਨ ਦੇ ਅਦਾਲਤ ਵਿੱਚ ਟੋਟਲ ਇੱਕ ਸੌ ਉਨਤਾਲੀ ਕੇਸਾਂ ਵਿੱਚੋਂ ਚੌਂਹਠ ਕੇਸਾਂ ਦਾ ਮੌਕੇ ਉੱਪਰ ਨਿਪਟਾਰਾ ਕੀਤਾ ਗਿਆ। ਬੈਂਕਿੰਗ ਪ੍ਰੀ ਲਿਟੀਗੇਟਿਵ ਕੇਸਸ ਦੋ ਸੌ ਸੱਠ ਕੇਸਾਂ ਵਿੱਚੋਂ ਸੱਤ ਕੇਸ ਮੌਕੇ ਉੱਪਰ ਨਿਪਟਾ ਦਿੱਤੇ ਗਏ। ਇਸੇ ਤਰ੍ਹਾਂ ਜੋ ਬੈਂਕਿੰਗ ਰਿਕਵਰੀ ਦੇ ਕੇਸ ਸੀਗੇ, ਉਹਨਾਂ ਵਿੱਚੋਂ ਵੀ ਤੀਹ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਚੌਵੀ ਰੁਪਏ ਦੀ ਰਕਮ ਵਸੂਲ ਕੀਤੀ ਗਈ ਹੈ। ਇਹਨਾਂ ਸਾਰਿਆਂ ਅ, ਕੇਸਾਂ ਦੇ ਵਿੱਚੋਂ ਦੋ ਕਰੋੜ ਛਿਆਹਠ ਲੱਖ ਪੱਚੀ ਹਜ਼ਾਰ ਇੱਕ ਸੌ ਅਠਵੰਜਾ ਰੁਪਏ ਦੀ ਰਕਮ ਵਸੂਲ ਕੀਤੀ ਗਈ ਹੈ। ਇਸੇ ਤਰ੍ਹਾਂ ਅ, ਵਕੀਲ ਬੀਬੀ ਪੀਸੀਐਸ ਦੀ ਅਦਾਲਤ ਦੇ ਵਿੱਚ ਜੋ ਸਿਵਲ ਜੱਜ ਨੇ, ਸੀਨੀਅਰ ਜੂਨੀਅਰ ਡਿਵੀਜ਼ਨ ਦੇ ਅ, ਸਿਵਲ ਜੱਜ ਨੇ, ਉਹਨਾਂ ਦੀ ਅਦਾਲਤ ਦੇ ਵਿੱਚ ਟੋਟਲ ਇੱਕ ਸੌ ਇੱਕ ਕੇਸ ਜੋ ਪ੍ਰੀ ਲਿਟੀਗੇਟਿਵ ਕੇਸ ਸੀਗੇ, ਉਹਨਾਂ ਵਿੱਚੋਂ ਪੱਚੀ ਕੇਸਾਂ ਦਾ ਮੌਕੇ ਉੱਪਰ ਨਿਪਟਾਰਾ ਕੀਤਾ ਗਿਆ। ਬੈਂਕਿੰਗ ਲਿਟੀਗੇਟਿਵ ਕੇਸ ਬੈਂਕ
ਬਾਈ ਜੀ, ਕੰਨ ਤੋਂ ਲਾ ਲਾ ਮਾੜਾ ਜਿਹਾ, ਸਾਈਡ ਤੇ ਹੋ ਜਾ।